ਹੁਣ ਵੀਡੀਓ ਪਾਉਣੇ ਆ ਅਸੀਂ। ਇਹਦੇ ਵਿੱਚ ਇੱਕ ਇਹ ਕਿਸਮਤ ਦੀ ਵੀਡੀਓ ਹੈ ਵੀ ਮਾਲਕ ਦੇ ਬੜੇ ਰੰਗ ਹੁੰਦੇ ਆ, ਕਈ ਵਾਰ ਉਹ ਅਮੀਰ ਬਣਾਉਂਦਾ, ਕਈ ਵਾਰ ਗਰੀਬ ਬਣਾਉਂਦਾ, ਉਹ ਤਾਂ ਉਹਦੇ ਖੇਡਾਂ ਨੇ। ਇੱਕ ਘੁਮਿਆਰਾਂ ਦਾ ਪਰਿਵਾਰ ਸੀ, ਉਹਨਾਂ ਨੂੰ ਆਪਾਂ ਪਰਜਾਪਤ ਕਹਿ ਦਿੰਦੇ ਹਾਂ, ਆਮ ਆਪਾਂ ਪੇਂਡੂ ਬੋਲੀ 'ਚ ਘੁਮਾਰ ਕਹਿ ਦਿੰਦੇ ਹਾਂ, ਊਂ ਪਰਜਾਪਤ। ਉਹ ਜਨਾਨੀ ਸੀਗੀ, ਉਹਦੇ ਇੱਕ ਪੁੱਤ ਜਨਮਿਆ ਅਤੇ ਪਤੀ ਦੀ ਮੌਤ ਹੋ ਗਈ। ਚੱਲ ਜਦੋਂ ਘਰ ਦੀ ਕਮਾਈ ਖੜ੍ਹ ਜੇ, ਕੋਈ ਵੀ ਇਨਸਾਨ ਆ, ਗਰੀਬੀ ਆਉਂਦੀ ਆ ਘਰ ਦੇ ਉੱਤੇ ਨਾ, ਉਹਨਾਂ ਕੋਲ ਵਿਚਾਰਿਆਂ ਕੋਲ ਕਿਹੜਾ ਜਾਇਦਾਦਾਂ ਹੁੰਦੀਆਂ, ਉਹਨਾਂ ਨੇ ਤਾਂ ਉਹਦਾ ਕਮਾ ਕੇ ਖਾਣਾ। ਉਹਦੇ ਪੁੱਤਰ ਉਹਨੇ ਬੜਾ ਲੋਕਾਂ ਦੀਆਂ ਉਦੋਂ ਚੱਕੀ ਨਾਲ ਪੀਂਹਦੇ ਹੁੰਦੇ, ਅਗਲੀ ਕਹਿੰਦੀ ਸਾਡਾ ਪੀਹਣਾ ਪੀਹ ਦੀ ਲੈ ਜੀ ਸੇਰ ਆਟਾ। ਜ਼ਿਮੀਂਦਾਰਾਂ ਦਾ ਉਹਨੇ ਚਾਰ ਚਾਰ ਪਸੇਰੀਆਂ ਪੀਹਣਾ ਅਤੇ ਤਾਂ ਅਗਲੀ ਨੇ ਦੋ ਸੇਰ ਆਟਾ ਦੇ ਦੇਣਾ। ਮਤਲਬ ਲੋਕਾਂ ਦੇ ਕੰਮ ਕਰ ਕਰਕੇ ਉਹ ਬੱਚੇ ਨੂੰ ਉਹਨੇ ਪਾਲ ਲਿਆ। ਬੱਚਾ ਬੜਾ ਸੋਹਣਾ ਸੁਨੱਖਾ, ਬੜਾ ਸਿਆਣਾ। ਜਦੋਂ ਪੰਦਰਾਂ ਕੁ ਸਾਲ ਦਾ ਹੋ ਗਿਆ, ਜਦੋਂ ਉਹਦੇ ਪਿਓ ਦੀ ਮੌਤ ਹੋਈ ਅਤੇ ਉਹਨਾਂ ਕੋਲੇ ਦੋ ਗਧੇ ਸੀ, ਕਿਉਂ ਇਹਨਾਂ ਦਾ ਰੋਜੀ ਇਸ ਚੀਜ਼ 'ਤੇ ਹੀ ਆ। ਉਦੋਂ ਤਾਂ ਨਾ ਇਹਨਾਂ ਦੀ ਬਾਹਲੀ ਇਹਦੇ 'ਤੇ ਚੱਲਦੀ ਸੀ। ਬਾਹਰ ਅੰਦਰ ਸਮਾਨ ਵਪਾਰੀ ਦਾ ਲਿਜਾਣਾ, ਪਿੰਡ ਲਿਆਉਣਾ, ਉਦੋਂ ਇੱਕ ਮਤਲਬ ਇਹਨਾਂ ਦਾ ਬਿਜ਼ਨਸ ਵੱਡਾ ਸੀ। ਉਹ ਸ਼ਹਿਰੋਂ ਜੇ ਕਿਸੇ ਲਾਲੇ ਦੀ ਚੀਜ਼ ਲਿਆਉਣੀ, ਲੈ ਕੇ ਜਾਣੀ, ਉਹਨੇ ਗਧਿਆਂ ਦੀਆਂ ਗੂਣਾਂ ਭਰ ਕੇ ਸ਼ਹਿਰ 'ਤੇ ਲਿਜਾਣੀਆਂ, ਉੱਧਰੋਂ ਲਿਆਉਣੀ। ਅਤੇ ਉਦੋਂ ਆਹੀ ਹੁੰਦਾ ਆਥਣ ਤੱਕ ਉਹਨੂੰ ਦੋ ਕੁ ਰੁਪਈਏ ਬਣਦੇ, ਪਰ ਉਦੋਂ ਦੋ ਰੁਪਈਏ ਵੀ ਹੁਣ ਦੇ ਹਜ਼ਾਰ ਵਾਂਗੂ ਕੀਮਤ ਤੀ। ਅਤੇ ਇਸੇ ਤਰ੍ਹਾਂ ਤੇ ਹੌਲੀ ਹੌਲੀ ਜਦੋਂ ਜਵਾਨ ਹੋ ਗਿਆ ਅਤੇ ਉਦੋਂ ਮਿੱਟੀ ਦੀ ਬਾਹਲੀ ਲੋੜ ਪੈਂਦੀ, ਕੱਚੇ ਘਰ ਹੁੰਦੇ ਅਤੇ ਲਿਪਣੇ ਅਤੇ ਚੁੱਲ੍ਹੇ ਅਤੇ ਦੂਏ ਤੀਏ ਦਿਨ ਹੀ ਬੁੜੀਆਂ ਮਿੱਟੀ ਫੇਰ ਦਿੰਦੀਆਂ, ਚਿਉਂਕਣੀ ਮਿੱਟੀ ਦੀ ਲੋੜ ਪੈਂਦੀ ਸੀ ਜ਼ਿਆਦਾ। ਅਤੇ ਬੁੜੀਆਂ ਨੇ ਮਿੱਟੀ ਮੰਗਵਾਉਣੀ, ਭਾਈ ਸਾਡੇ ਘਰੇ ਅੱਜ ਤੂੰ ਦੋ ਗਧੇ ਲਾ ਦੀ, ਕਿਸੇ ਨੇ ਕਹਿਣਾ ਸਾਡੇ ਘਰੇ ਤਿੰਨ ਗੇੜੇ ਲਾ ਦੀ। ਮਤਲਬ ਆਥਣ ਨੂੰ ਉਹਨੂੰ ਪੰਜ ਚਾਰ ਰੁਪਈਏ ਉਹ ਕਮਾ ਲੈਂਦਾ ਸੀ, ਵਧੀਆ ਰੋਜੀ ਚੱਲਣ ਲੱਗ ਗਈ। ਅਤੇ ਲੱਗੀ ਚੱਲਣਾ, ਕਿਉਂ ਉਦੋਂ ਦੇਖਿਆ ਬੁੜੀਆਂ ਨੂੰ ਲਾਲਚ ਹੁੰਦਾ, ਟੋਏ ਜਿੱਥੇ ਹੁੰਦੇ ਇਹਦੇ ਪੀਲੀ ਮਿੱਟੀ ਦੇ ਇੰਨਾ ਡੂੰਘੇ ਲੈ ਜਾਂਦੀਆਂ, ਕਈ ਵਾਰ ਤਾਂ ਉੱਤੇ ਢਿੱਗ ਡਿੱਗ ਕੇ ਬੁੜੀਆਂ ਮਰੀਆਂ। ਸਾਡੇ ਬੁੜੀ ਦੀ ਇੱਕ ਦੀ ਲੱਤ ਟੁੱਟ ਗਈ ਦੀ ਟੋਏ ਉੱਤੋਂ ਢਿੱਗ ਡਿੱਗ ਪਈ, ਉਹਦੀ ਕਝੋਰ ਜਿਹੀ ਕੱਢੀ ਜਾਂਦੀਆਂ ਜਿਉਂ ਜਿਉਂ ਪੀਲੀ ਮਿੱਟੀ ਮਿਲੀ ਜਾਂਦੀ। ਅਤੇ ਡੂੰਘੇ ਟੋਏ ਲੈ ਗਿਆ ਵਾ ਤੀ, ਬੁੜੀਆਂ ਨੇ ਕਿਹਾ ਚਿਉਂਕਣੀ ਮਿੱਟੀ ਲਿਆਈ ਬੇਸ਼ੱਕ ਦੀ ਭਾਈ ਚਾਰ ਆਨੇ ਵੱਧ ਲੈ ਲਈ।
ਤੇ ਚੱਲ ਉਹਨੂੰ ਵੀ ਲਾਲਚ ਤੀ ਵੀ ਮੇਰਾ ਜਿੱਥੇ ਮੇਰਾ ਅੱਠ ਆਨਿਆਂ ਦਾ ਗਧੇ ਦੀ ਮਿੱਟੀ ਜਾਂਦੀ ਆ, ਜੇ ਬਾਰਾਂ ਆਨੇ ਬਣ ਗਏ ਵਧੀਆ ਨੇ। ਉਹ ਪੱਟੀ ਗਿਆ, ਡੂੰਘਾ ਟੋਆ ਪੱਟੀ ਗਿਆ ਤੇ ਥੱਲਿਓਂ ਜਦੋਂ ਕੁਦਰਤ ਕਰਦੀ ਆ ਨਾ, ਵਧਾਉਂਦੀ ਆ, ਇਹ ਮਾਲਕ ਦੀ ਬਹੁਤ ਵੱਡੀ ਹ- ਹਸਤੀ ਆ। ਕਾਫੀ ਡੂੰਘਾ ਪੱਟ ਲਿਆ ਉਹਨੇ ਤੇ ਥੱਲਿਓਂ ਇੱਕ ਪਿੱਤਲ ਦੀ ਗਾਗਰ ਨਿਕਲੀ, ਜਿਹਦੇ ਵਿੱਚ ਚਾਂਦੀ ਦੀਆਂ ਮੋਹਰਾਂ ਭਰੀ ਤੇ ਉੱਤੇ ਕੌਲ ਦਿੱਤਾ ਵਾ। ਉਹ ਟੱਕ ਵੱਜਿਆ, ਸਿਆਣਾ ਤੀ ਉਹ, ਉਹਨੇ ਹੱਥਾਂ ਨਾਲ ਮਿੱਟੀ ਫਰੋਲ ਕੇ ਦੇਖੀ, ਜਦੋਂ ਨੰਗਾ ਕਰਿਆ ਕਾਂਡੇ ਵੀ ਇਹ ਤਾਂ ਕੋਈ ਚੀਜ਼ ਆ। ਉਹਨੇ ਬੋਝ ਬੋਝ ਕੇ ਜੋ ਪੱਟ ਕੇ ਕੱਢੀ, ਉਹ 'ਚ ਚਾਂਦੀ ਦੇ ਰੁਪਈਏ। ਉਹਨੇ ਆਸੇ-ਪਾਸੇ ਦੇਖ ਕੇ ਚੱਕ ਕੇ ਗਾਗਰ ਗੂਣ 'ਚ ਧਰ ਕੇ ਉੱਤੇ ਥੋੜ੍ਹੀ ਜਿਹੀ ਮਿੱਟੀ ਪਾ ਲਈ ਤੇ ਦੂਜੇ ਗਧੇ ਤਾਂ ਫਿਰ ਗੂਣ ਖਾਲੀ ਲਿਆਇਆ, ਘਰੇ ਲਿਆਂਦਾ। ਮਾਂ ਕਹਿੰਦੀ, ਪੁੱਤ ਅੱਜ ਕੁਛ ਕਮਾ ਕੇ ਵੀ ਲਿਆਇਆ, ਕੀ ਗੱਲ ਆ, ਅੱਜ ਤਾਂ ਖਾਲੀ ਆ ਗਿਆ। ਪਰ ਉਹ ਰੱਬ ਨੂੰ ਕੋਈ ਵੀ ਬੰਦਾ ਜਦੋਂ ਗਰੀਬੀ ਆ ਉਦੋਂ ਪਰਮਾਤਮਾ ਨੂੰ ਯਾਦ ਕਰਦਾ। ਮਾਂ ਵੀ ਦੋਨੇ ਟਾਈਮ ਨਮਾਜ਼ ਪੜ੍ਹਦੀ ਤੀ, ਪੁੱਤ ਵੀ ਨਾਲ ਲਾਇਆ ਵਾ ਤੀ ਪੜ੍ਹਨ ਨੂੰ। ਕਹਿੰਦੀ ਕੁਛ ਮਿਲਿਆ? ਕਹਿੰਦਾ ਅੰਦਰ ਜਾ ਕੇ ਕਹਿੰਦਾ, ਮਾਂ ਅੱਜ ਤਾਂ ਖੁਦਾ ਨੇ ਬਹੁਤ ਕੁਛ ਦੇਤਾ। ਕਹਿੰਦੀ ਖਾਲੀ ਤਾਂ ਖੋਤੇ ਲਿਆਇਆ, ਕੀ ਦੇਤਾ? ਕਹਿੰਦਾ ਨਹੀਂ, ਤੂੰ ਅੰਦਰ ਆ ਜਾ। ਅੰਦਰ ਲੈ ਗਿਆ, ਗੂਣ ਚੋਂ ਗਾਗਰ ਕੱਢੀ, ਕਹਿੰਦਾ ਕੱਪੜਾ ਵਸਾ ਮਾਂ ਤੌੜੇ ਇਹਦੇ ਮੰਜੇ ਦੇ ਉੱਤੇ। ਜਦੋਂ ਕੱਪੜਾ ਵਸਾਇਆ, ਗਾਗਰ ਮੂਧੀ ਕਰੀ, ਭਰ ਗਿਆ ਚਾਂਦੀ ਦੇ ਰੁਪਈਆਂ ਨਾਲ। ਕਹਿੰਦੀ ਸ਼ੁਕਰ ਅੱਲਾ ਤਾਲਾ ਖੁਦਾ ਦਾ, ਪੁੱਤ ਆਪਣੀ ਹੁਣ ਗਰੀਬੀ ਚੱਕੀ ਗਈ। ਕਹਿੰਦਾ ਮੈਂ ਤੈਨੂੰ ਕਿਹਾ ਤਾਂ ਹੈਗਾ ਤੀ ਮਾਂ ਅੱਜ ਬਹੁਤ ਕੁਛ ਦੇਤਾ ਖੁਦਾ ਨੇ। ਕਹਿੰਦਾ ਲੈ ਐਂ ਗੱਲ ਆ ਮਾਂ, ਇਹਨੂੰ ਲੋੜ ਨਾਲ ਵਰਤਣਾ, ਦੇਖੀ ਕਿਤੇ ਜ਼ਿਆਦਾ ਨਾ ਚਲਾ ਦੀਂ ਕੰਮ, ਲੋਕਾਂ ਨੂੰ ਪਤਾ ਲੱਗ ਜੂ ਵੀ ਇਹ ਘੁਮਿਆਰਾਂ ਕੋਲ ਇੰਨੇ ਪੈਸੇ ਕਿੱਥੋਂ ਆ ਗਏ। ਬੁੜੀ ਬਹੁਤ ਸਿਆਣੀ ਤੀ, ਕਹਿੰਦੀ ਹਾਂ ਠੀਕ ਹੈ ਤੇਰੀ ਗੱਲ। ਕਹਿੰਦਾ ਸਾਂਭ ਕੇ ਹੁਣ ਇਹਨਾਂ ਨੂੰ ਸੰਦੂਕ 'ਚ ਧਰ ਲੈ, ਜਮਾਂ ਲੋੜ ਅਨੁਸਾਰ ਚਲਾਉਣੇ ਨੇ ਪੈਸੇ। ਤੇ ਭਾਈ ਖੁਸ਼ੀ ਹੋ ਗਈ ਮਾਂ ਨੂੰ ਤਾਂ ਪੈਰ ਨਾ ਧਰਤੀ ਲੱਗੇ ਜਦੋਂ ਮਾਇਆ ਮਿਲ ਗਈ। ਕਹਿੰਦਾ ਮਾਂ ਤੈਨੂੰ ਇੱਕ ਰਾਏ ਦੱਸਦਾ ਮੈਂ, ਜਿਹੜੀ ਤੇ ਆਪਾਂ ਨੇ ਲੋਕ ਸ਼ੱਕ ਨਹੀਂ ਕਰਦੇ। ਕੀ? ਕਹਿੰਦਾ ਹੁਣ ਦੁੱਧ ਤੋਂ ਔਖੇ ਆ ਆਪਾਂ, ਮੈਂਸ ਲੈ ਲੈਂਦੇ ਹਾਂ ਵਿਆਜੂ ਵਿਆਜ 'ਤੇ ਕਿਸੇ ਤੋਂ। ਕਹਿੰਦੀ ਹਾਂ ਐਂ ਕਰ ਲਾ। ਪਿੰਡ 'ਚ ਗਿਆ ਕਿਸੇ ਬੰਦੇ ਕੋਲੇ, ਕਹਿੰਦਾ ਯਾਰ ਮੈਂਸ ਲੈਣੀ ਆ। ਕਹਿੰਦੇ ਲੈ ਲਾ। ਉਹਨੇ ਦੇਖਿਆ ਵੀ ਇਹ ਨੰਗ ਪੈਸੇ ਕਿੱਥੋਂ ਦੇਊ। ਕਹਿੰਦਾ ਪੈਸੇ, ਕਹਿੰਦਾ ਵਿਆਜੂ ਲਿਖ ਲਾ, ਮੈਂ ਕਹਦਿਆ ਨਾ ਆਪਦੀ ਆਮਦਨ ਕਰਕੇ ਤੇਰੇ ਪੈਸੇ ਦੇ ਦੂੰ, ਲਿਖ ਲਾ ਪਰ ਮੇਰੇ ਕਹਿੰਦੀ ਵਿਆਜੂ। ਭਾਈ ਜੱਟ ਨੇ ਦੋ ਰੁਪਈਏ ਸੈਂਕੜੇ ਦਾ ਵਿਆਜ ਲਾ ਲਿਆ ਉਹਨੂੰ। ਮੈਂਸ ਲਿਆ ਸੱਜਰ ਸੂਈ। ਕਹਿੰਦਾ ਲੈ ਮਾਂ, ਹੁਣ ਤੱਕ ਦੁੱਧ ਤੋਂ ਮਰ ਗਏ, ਲੋਕਾਂ ਦੇ ਮੰਗ ਮੰਗ ਕੇ ਪੀਂਦੀ ਰਹੀ ਆਂ, ਲੱਸੀ ਮੰਗ ਕੇ ਲਿਆਉਂਦੀ, ਹੁਣ ਰੱਬ ਨੇ ਘਰ ਦਾ ਦੇਤਾ, ਹੁਣ ਤਾਂ ਰੱਜ ਕੇ ਖਾਵਾਂਗੇ। ਕਹਿੰਦੀ ਹਾਂ ਪੁੱਤ। ਉਸਨੇ ਕਹਿੰਦਾ ਮਾਂ ਹੁਣ ਇੱਕ ਆਪਣੀ ਰੋਜੀ ਦੀ ਚੀਜ਼ ਹੈ, ਮੈਂ ਹੋਰ ਗਧੇ ਲੈ ਲੈਂਦਾ। ਕਹਿੰਦੀ ਲੈ ਲਾ ਪੁੱਤ। ਭਾਈ ਕਿਸੇ ਸੇਠ ਤੋਂ ਪੈਸੇ ਫੜ ਲਏ।
ਆਵੇ ਵਾਲਾ ਸੇਠ ਤੀ, ਉਹਦੇ ਕੋਲ ਗਿਆ, ਕਹਿੰਦਾ ਜੇ ਤੂੰ ਮੈਨੂੰ ਪੈਸੇ ਦੇ ਦੇ ਮੈਂ ਤੇਰੇ ਇੱਟਾਂ ਦੇ ਗਧੇ ਲਾ ਦੂੰ। ਉਹ ਕਹਿੰਦਾ ਠੇਕਾ ਹੀ ਕਰ ਲਾ, ਆਵਾ ਤੈਂ ਭਰਨਾ ਖਾਲੀ ਤੈਂ ਕਰਨਾ। ਕਹਿੰਦਾ ਚੰਗਾ, ਕਹਿੰਦਾ ਪਰ ਤੇਰੇ ਦੋ ਨਾਲ ਤਾਂ ਨਿਬੜਨਾ ਨਹੀਂ। ਕਹਿੰਦਾ ਨਾ ਮੇਰੇ ਕੋਲ ਅੱਠ ਲੈ ਲੂੰਗਾ, ਦਸ ਹੋ ਜਾਣਗੇ। ਕਹਿੰਦਾ ਹਾਂ। ਪੈਸੇ ਦੇ ਤੇ ਸੇਠ ਨੇ। ਭਾਈ ਲੋਕਾਂ ਨੂੰ ਐ ਹੋ ਗਿਆ ਵੀ ਸੇਠ ਤੋਂ ਪੈਸੇ ਲੈ ਲਏ। ਇੱਕ ਨੌਕਰ ਰੱਖ ਲਿਆ, ਕੰਮ ਚੱਲ ਪਿਆ। ਚੱਲਿਆ ਕੰਮ ਰੋਜ਼ ਦੇ, ਜੇ ਕੋਈ ਬੁੜੀ ਠੇਰੀ ਗਲ ਪੈ ਜੇ ਫਿਰ ਇੱਕ ਇੱਕ ਗਧਾ ਕਹਦੇ ਵੀ ਮੈਂ ਅੱਜ ਮਿੱਟੀ ਸਿੱਟ ਦੂੰ, ਤੂੰ ਤਾਂ ਇੱਧਰ ਹੀ ਚੱਲ। ਵਧੀਆ ਰੁਪਈਆ ਆਥਣ ਨੂੰ ਉਹ ਪੰਦਰਾਂ ਰੁਪਈਏ ਰੋਜ਼ ਦੇ ਪਾਉਣ ਲੱਗ ਗਏ। ਉਦੋਂ ਪੰਦਰਾਂ ਰੁਪਈਆ ਤਾਂ ਹੁਣ ਦੇ ਪੰਦਰਾਂ ਹਜ਼ਾਰ ਵਰਗਾ ਦੀ ਵਧੀਆ ਆਮਦਨ ਹੋਣ ਲੱਗ ਗਈ। ਅਤੇ ਲੋਕ ਵੀ ਕਹਿਣ ਲੱਗੇ ਯਾਰ, ਕਹਿੰਦੇ ਜੇ ਮੁੰਡਾ ਘੁਮਿਆਰਾਂ ਦਾ ਬਹੁਤ ਸਿਆਣਾ, ਵਧੀਆ ਕੰਮ ਤੋਰ ਲਿਆ। ਨਾ ਉਹਦੇ ਸਿਲਾ ਸਿਲੇਮਾਨ ਤੀ। ਕਹਿੰਦੇ ਜਿਵੇਂ ਪਿਓ ਮਰ ਗਿਆ ਦੀ ਨਿੱਕੇ ਹੁੰਦੇ ਦਾ, ਬਹੁਤ ਸੋਹਣਾ ਜੁਗਾੜ ਚਲਾ ਲਿਆ। ਕਿ ਚੱਕੋ ਕੁਦਰਤ ਚਲਾਉਂਦੀ ਹੈ, ਜਦੋਂ ਕੁਦਰਤ ਵੱਲ ਹੋ ਜੇ ਫਿਰ ਤਾਂ ਸਾਰਾ ਕੁਛ ਹੀ ਹੋ ਜਾਂਦਾ। ਅਤੇ ਭਾਈ ਬਹੁਤ ਸੋਹਣੀ ਆਮਦਨ ਹੋਣ ਲੱਗ ਗਈ ਅਤੇ ਗੱਭਰੂ ਹੋ ਗਿਆ। ਕਿਉਂ ਜਦੋਂ ਗਰੀਬੀ ਹੁੰਦੀ ਹੈ ਦੁਨੀਆ ਸਾਥ ਛੱਡ ਜਾਂਦੀ ਹੈ, ਰਿਸ਼ਤੇਦਾਰ ਵੀ ਵਰਤਨੋਂ ਹਟ ਗਏ, ਜਿਹੜੇ ਖੁਦ ਨਾਨਕੇ ਤੀ ਉਹ ਵੀ ਆਉਣੋਂ ਹਟ ਗਏ ਸਾਰੇ। ਕਿਉਂ ਅਗਲਾ ਕਹਿੰਦਾ ਯਾਰ ਜੇ ਜਾਵਾਂਗੇ ਕੁਛ ਮੰਗੂਗਾ। ਗਰੀਬੀ ਕਹੀ ਜਿਹੀ ਚੀਜ਼ ਆ, ਹਰ ਇੱਕ ਬੰਦਾ ਮੂੰਹ ਮੋੜ ਜਾਂਦਾ, ਕੋਈ ਮਾਂ ਦਾ ਪੁੱਤਰ ਉਦੋਂ ਉਸ ਟਾਈਮ ਹੱਥ ਨਹੀਂ ਫੜਦਾ ਜਦੋਂ ਗਰੀਬੀ ਆ ਜੇ। ਗਰੀਬੀ ਆਈ ਕਰਕੇ ਸਭ ਵਰਤੋਂ ਹਟ ਗਏ ਵੀ ਜਾਓਗੇ ਕੁਛ ਮੰਗਣਗੇ, ਉਹਨਾਂ ਕੋਲੇ ਕੀ ਆ, ਹੁਣ ਨੰਗ ਹੋਏ ਬੈਠੇ ਨੇ। ਪਰ ਸਿਦਕ ਵਾਲੇ ਦੀ ਮਾਂ ਨੇ ਵੀ ਕਿਹਾ, ਕਹਿੰਦੀ ਪੁੱਤਰ ਕਿਸੇ ਮੂਹਰੇ ਹੱਥ ਨਾ ਅੱਡੀ, ਰੱਬ ਮੂਹਰੇ ਅੱਡ। ਵੀ ਕੁੱਲ ਰਿਸ਼ਤੇਦਾਰ ਹਟਿਆ ਵਾ, ਮੈਨੂੰ ਵੀ ਪਤਾ ਮੇਰੇ ਪੇਕੇ ਵੀ ਹਟ ਗਏ ਆਉਣੋਂ ਵੀ, ਪਰ ਤੂੰ ਕਿਸੇ ਦੇ ਜਾਈ ਨਾ, ਜੇ ਤੂੰ ਗਿਆ ਨਾ ਉਹਨਾਂ ਨੂੰ ਐ ਹੋਊ ਵੀ ਕੁਛ ਲੈਣ ਆਇਆ। ਕਹਿੰਦਾ ਜੀ ਮਾਂ ਚੰਗਾ। ਇਹ ਗੁਰਬਾਣੀ ਵੀ ਕਹਿੰਦੀ ਆ, ਮਹਾਰਾਜ ਨੌਵੇਂ ਪਾਤਸ਼ਾਹ ਦਾ ਸ਼ਲੋਕ ਹੈ, ਉਹ ਕਹਿੰਦਾ ਸੁਖ ਮੇ ਸਭ ਰਲ ਮਿਲ ਬੈਠਤ ਰਹਿਣ ਚਹੁ ਦਿਸ ਘੇਰੇ, ਬਿਪਤ ਪਈ ਸਭ ਸੰਗ ਛਾੜਤ ਕਉ ਨਾ ਆਵੈ ਨੇੜੇ। ਘਰ ਕੀ ਨਾਰ ਬਹੁਤ ਹਿਤ ਜਾਸਿਉ ਸਦਾ ਰਹੇ ਸੰਗ ਲਾਗੀ, ਹੰਸ ਕਾਲ ਪਈ ਜਬ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਇਸ ਵਿਧ ਸੇ ਬਿਹਾਰ ਬਣੇ ਹੈ ਜਾਂ ਸੇ ਨਿਉ ਲਗਾਇਓ, ਚਲਦੀ ਬਾਰ ਬਿਨ ਹਰਜੀ ਕਸੂ ਕਾਮ ਨਾ ਆਇਓ। ਨੌਵੇਂ ਪਾਤਸ਼ਾਹ ਨੇ ਕਿਹਾ, ਕਹਿੰਦਾ ਸੁੱਖ ਵੇਲੇ ਸਭ ਮੰਗ ਲਵੇ ਲੱਗਦੇ ਆ, ਜੋ ਬਿਪਤ ਪੈ ਜਾਂਦੀ ਹੈ ਸਭ ਛੱਡ ਜਾਂਦੇ ਨੇ। ਘਰ ਦੀ ਨਾਰ ਹੈ ਜਿਹੜੀ, ਪਤੀ ਤੇ ਇਸਤਰੀ ਦਾ ਬਹੁਤ ਵੱਡਾ ਨਾਤਾ ਹੈ, ਪਰ ਮਰੇ ਤੋਂ ਤਾਂ ਕਹਿੰਦੀ ਹੈ ਪ੍ਰੇਤ ਬਣ ਗਿਆ, ਜਵਾਕਾਂ ਨੂੰ ਕੋਲ ਨਹੀਂ ਜਾਣ ਦੀ, ਜਿਹਦੇ ਨਾਲ ਜ਼ਿੰਦਗੀ ਲੰਘੀ ਹੁੰਦੀ ਹੈ। ਇਹ ਦੁਨੀਆ ਇਸੀ ਹੈ। ਮਹਾਰਾਜ ਕਹਿੰਦਾ ਚੱਲਦੀ ਵਾਰ ਤਾਂ ਤੇਰੇ ਕੋਲ ਮਾਲਕ ਦਾ ਨਾਂ ਹੀ ਕੰਮ ਦੇਊ, ਤੈਨੂੰ ਕਿਸੇ ਨੇ ਕੰਮ ਨਹੀਂ ਦੇਣਾ।
ਉਹ ਗੱਲ ਪਰ ਉਹਨਾਂ ਨੇ ਸੋਚੀ ਵੀ ਹੁਣ ਆਪਾਂ ਤੇ ਬਿਫਤ ਹੈ, ਆਪਾਂ ਕਿਸੇ ਦੇ ਨੇੜੇ ਨਹੀਂ ਲੱਗਣਾ। ਮਾਲਕ ਨੇ ਜਦੋਂ ਗੱਫੇ ਦੇ ਤੇ ਤੇ ਫੇਰ ਤਾਂ ਚੜ੍ਹਾਈਆਂ ਹੋ ਗਈਆਂ, ਰੋਜ਼ ਦੇ ਪੈਸੇ ਆਉਣ ਲੱਗ ਗਏ। ਜਿੱਥੇ ਮਾੜੇ ਕੱਪੜੇ ਰੱਖਦੀ, ਕਹਿੰਦਾ ਮਾਂ ਹੁਣ ਤਾਂ ਬਹੁਤ ਕੁਛ ਦੇਤਾ ਮਾਂ ਨੇ, ਵਧੀਆ ਰੱਬ ਨੇ ਵਧੀਆ ਕੱਪੜੇ ਪਾ, ਹੁਣ ਤੂੰ ਉਹ ਨਾ ਰੱਖਿਆ ਕਰ ਪਾਟੇ ਪੁਰਾਣੇ। ਭਾਈ ਚੰਗੇ ਬੁੜੀ ਵਧੀਆ ਕੱਪੜੇ ਪਾਇਆ ਕਰੇ, ਆਪਦੀ ਸੋਹਣੇ ਕੱਪੜੇ। ਮੈਸ ਹੋ ਗਈ, ਨੌਕਰ ਰੱਖ ਲਿਆ, ਜ਼ਿਮੀਂਦਾਰ ਤੋਂ ਸ਼ਹਿਰੀ ਮੁੱਲ ਲੈ ਲਿਆ ਕਰੇ, ਘਰੇ ਮਸ਼ੀਨ, ਸਾਰਾ ਜੁਗਾੜ ਆਪਦਾ ਬਣਾ ਲਿਆ। ਲੋਕ ਕਹਿੰਦੇ ਵੀ ਸੁਲੇਮਾਨ ਬਹੁਤ ਸਿਆਣਾ, ਬੜਾ ਸੋਹਣਾ ਕੰਮ ਤੋਰ ਲਿਆ। ਪਿੰਡ ਦੇ ਵਿੱਚ ਵਧੀਆ ਚਰਚਾ ਹੋਊਗੀ। ਜੇ ਕੋਈ ਗਰੀਬ ਆਵੇ ਸਾਡੇ ਭਾਈ ਇੱਕ ਗਧਾ ਮਿੱਟੀ ਦਾ ਸਿੱਟਿਆ, ਉਹਨਾਂ ਤੋਂ ਪੈਸੇ ਨਾ ਲੈਣੇ। ਮਾਂ ਕਹਿੰਦੀ ਪੁੱਤ ਪੈਸੇ ਨਾ ਲਈ, ਕੁਛ ਨਹੀਂ ਹੁੰਦਾ, ਰੱਬ ਨੇ ਦਿੱਤਾ ਆਪਾਂ ਨੂੰ। ਵਧੀਆ ਉਹ ਗਰੀਬਾਂ ਦੇ ਹੱਕ 'ਚ ਜਦੋਂ ਹੋਇਆ, ਗਰੀਬ ਜਨਤਾ ਵੀ ਕਹਿਣ ਲੱਗ ਗਈ ਬੜਾ ਸਿਆਣਾ ਬੰਦਾ ਹੈ, ਵੀ ਅੱਜ ਕੌਣ ਖਿੜਦਾ ਵੀ ਕੋਈ ਯਾਰ ਗਰੀਬ ਤੋਂ ਤੇ ਪੈਸੇ ਲੈਂਦਾ ਨਹੀਂ। ਤੇ ਕਹਿੰਦਾ ਮਾਂ ਹੁਣ ਆਪਣਾ ਉਦੋਂ ਨਾ ਬਾਹਰ ਜਿਹੜਾ ਕੋਈ ਤਕੜਾ ਬੰਦਾ ਹੋ ਜਾਂਦਾ, ਬਾਹਰ ਪੱਕੇ ਕਰ ਲੈਂਦਾ, ਕੌਲੇ ਕੱਢ ਕੇ ਲੈਂਟਰ ਲਾ ਕੇ, ਤੇ ਦੂਜੇ ਉਹਦੇ ਤਖਤੇ ਹੁੰਦੇ ਚੂਲ ਵਾਲੇ, ਬਾਹਰ ਦਾ ਕਰ ਲਿਆ, ਅੰਦਰਲੀ ਸੁਭਾਅ ਦਾ ਕਰ ਲਿਆ। ਕਹਿੰਦਾ ਮਾਂ ਹੁਣ ਮੀਂਹ ਕਣੀ 'ਚ ਗਧਿਆਂ ਨੂੰ ਥਾਂ ਘੱਟ ਹੈ, ਵਧੀਆ ਬਰਾਂਡਾ ਪਾ ਲਿਆ ਖੋਤਿਆਂ ਵਾਸਤੇ, ਘਾਹ ਰੱਖਣ ਵਾਸਤੇ ਚੰਗਾ ਡਬਲ ਵੀ, ਕਿਉਂ ਇਹ ਘਾਹ ਜ਼ਿਆਦਾ ਖਾਂਦਾ ਇਹ ਜਾਨਵਰ। ਤੇ ਉਹ ਕਹਿੰਦੀ ਪੁੱਤ ਤੂੰ ਕੱਲ੍ਹ ਨੂੰ ਵਿਆਹਿਆ ਜਾਏਗਾ, ਆਏ ਜਾਇਆ ਕਰਨਗੇ। ਵਧੀਆ ਕਮਰਾ ਬਣਾ ਤਾ, ਉਹਦਾ ਵੀ ਬਾਰ ਪੱਕਾ। ਉਦੋਂ ਪੱਕੇ ਬਾਰ ਮੈਂ ਦੇਖਿਆ ਲੋਕ ਪੱਕੇ ਬਾਰ ਕਰ ਲੈਂਦੇ, ਕੱਚੀਆਂ ਕੰਧਾਂ ਹੁੰਦੀਆਂ। ਮਤਲਬ ਉਹਨੂੰ ਅਗਲਾ ਕਹਿੰਦਾ ਯਾਰ ਵਧੀਆ ਸੋਹਣਾ ਬਾਰ ਪੱਕਾ ਹੈ। ਸਬਰ ਤੀ, ਹੁਣ ਤਾਂ ਸਬਰ ਹੀ ਨਹੀਂ, ਚਾਹੇ ਸੱਤ ਮੰਜ਼ਲੀ ਕੋਠੀ ਆ ਉਹਨੂੰ ਵੀ ਨਿੰਦਣ ਵਾਲੇ ਅਗਲਾ ਕਹਿੰਦਾ ਇਹ ਤਾਂ ਕੁੜੀ ਆ ਫਲਾਨੇ ਪਿੰਡ ਆ ਗਿਆਰਾਂ ਮੰਜ਼ਲੀ ਆ, ਗਾਹਾਂ ਲੰਘਦੇ ਆ। ਉਦੋਂ ਸਬਰ ਤੀ ਵੀ ਹਾਂ ਯਾਰ ਬਾਰ ਪੱਕਾ ਬੜਾ ਸੋਹਣਾ ਵਧੀਆ ਕੰਮ ਆ। ਤੇ ਰਿਸ਼ਤਿਆਂ ਵਾਲੇ ਆਉਣ ਲੱਗ ਗਏ, ਰਿਸ਼ਤਿਆਂ ਵਾਲੇ ਆਉਣ ਲੱਗੇ। ਤੇ ਜਿੱਥੇ ਉਹਦੇ ਪੇਕੇ ਸੀ ਬੁੜੀ ਦੇ, ਉਹਨਾਂ 'ਤੇ ਗਰੀਬੀ ਆ ਗਈ। ਉਹ ਹੁਣ ਸੁਣਿਆ ਉਹਨਾਂ ਨੇ ਚਰਚਾ, ਕਹਿੰਦੀ ਉਹਦੀ ਭਰਜਾਈ ਕਹਿੰਦੀ ਆਪਦੇ ਘਰ ਵਾਲੇ ਨੂੰ, ਕਹਿੰਦੀ ਸੁਣਿਆ ਵੀ ਆਪਣੇ ਤਾਂ ਸੁਲੇਮਾਨ ਦਾ ਬਹੁਤ ਤਕੜਾ ਕੰਮ ਹੋ ਗਿਆ, ਦਸ ਖੋਤੇ ਚੱਲਦੇ ਆ, ਜਿਵੇਂ ਆਪਾਂ ਕਹਿੰਦਾ ਬਲਦ ਤੇ ਬੋਤਾ ਜੱਟ ਦੇ, ਉਦੋਂ ਮਸ਼ਹੂਰੀ ਹੁੰਦੀ ਇਹਨਾਂ ਦੀ ਵੀ ਹਾਂ ਇੰਨਾ ਮਾਲ ਹੈ। ਕਹਿੰਦੀ ਜਾਇਆ, ਕਹਿੰਦਾ ਤੇਰਾ ਬਹਿ ਜੇ ਬੇੜਾ, ਉਦੋਂ ਤਾਂ ਕਹਿੰਦਾ ਜਾਣ ਨਹੀਂ ਦਿੰਦੀ ਸੀ ਜਦੋਂ ਗਰੀਬੀ ਤੀ। ਕਹਿੰਦੀ ਤੀ ਜਾਈ ਨਾ, ਦਾਣੇ ਮੰਗ ਲੈਣਗੇ। ਮੈਂ ਕਿਵੇਂ ਵਗ ਜਾ, ਮੈਂ ਤਾਂ ਨਹੀਂ ਹੁਣ ਜਾਂਦਾ ਉਹਦੇ ਕੋਲੇ। ਕੱਟ ਕਹਿੰਦਾ ਜਿਵੇਂ ਉਹਨਾਂ ਨੇ ਕੱਟੀ ਆ ਤਾਂ ਆਪਣੇ ਤਾਂ ਆਈ ਨਹੀਂ ਉਹ, ਨਾ ਮੇਰਾ ਭਾਣਜਾ ਨਾ ਮੇਰੀ ਭੈਣ ਆਈ ਹੈ। ਭਾਈ ਚੁੱਪ ਕਰ ਗਈ ਕਰੀ। ਤੇ ਪੰਜ ਦਸ ਦਿਨ ਲੰਘੇ, ਫਿਰ ਕਹਿੰਦੀ ਤੂੰ ਐਂ ਕਰ, ਬਹਾਨੇ ਨਾਲ ਆਪਣੇ ਕੁੜੀ ਮੁਟਿਆਰ ਹੈ, ਰਿਸ਼ਤਾ ਹੀ ਪੁੱਛ ਲਾ, ਇਹ ਕਰ ਲੈਂਦੇ ਹੁੰਦੇ ਨੇ, ਮਾਮਾ ਦੀ ਕੁੜੀ ਨੂੰ ਭਾਣਜਾ ਹੀ ਲੈ ਜਾਂਦਾ ਵਿਆਹ ਕੇ। ਉਹ ਕਹਿੰਦਾ ਮੈਂ ਕਿਹੜੇ ਮੂੰਹ ਕਹੂੰਗਾ ਜਾ ਕੇ ਉਹਨਾਂ ਨੂੰ, ਮੈਂ ਤਾਂ ਨਹੀਂ ਕਹਿੰਦਾ। ਤੇ ਭਾਈ ਰਿਸ਼ਤਿਆਂ ਵਾਲੇ ਲੋਕ ਲੱਗ ਗਏ ਆਉਣ, ਇੱਕ ਜ਼ਿਮੀਂਦਾਰ ਲੈ ਕੇ ਆ ਗਿਆ ਕਿਸੇ ਪਰਜਾਪਤ ਨੂੰ, ਚੰਗੇ ਤਕੜੇ ਨੂੰ। ਉਹ ਕਹਿੰਦਾ ਬਈ ਸੁਲੇਮਾਨ, ਮੈਂ ਤੈਨੂੰ ਰਿਸ਼ਤਾ ਕਰਾਵਾਂ। ਕਹਿੰਦਾ ਮੇਰੀ ਮਾਂ ਨੂੰ ਪੁੱਛ ਲਾ। ਉਹਦੀ ਮਾਂ ਨੂੰ ਪੁੱਛਿਆ, ਕਹਿੰਦੀ ਤੈਨੂੰ ਦੱਸਾਂਗੇ ਸੋਚ ਕੇ। ਉਹ ਕਹਿੰਦੀ ਪੁੱਤ ਦੇਖ, ਰਿਸ਼ਤੇ ਦਾ ਰਿਸ਼ਤੇਦਾਰਾਂ ਚੋਂ ਰਿਸ਼ਤਾ ਲੈ ਤੂੰ, ਇਹ ਜ਼ਿਮੀਂਦਾਰ ਵਿਚੋਲਾ, ਕਹਿੰਦੀ ਪੁੱਤ ਪਤਾ ਹੀ ਨਹੀਂ ਹੁੰਦਾ। ਕਹਿੰਦਾ ਫਿਰ ਤੇਰੀ ਮਰਜ਼ੀ ਆ ਮਾਂ, ਜਿੱਥੇ ਤੈਨੂੰ ਚੰਗਾ ਲੱਗਦਾ ਲੈ ਲਾ। ਭਾਈ ਤੀਵੀਂ ਨੇ ਫੇਰ ਕਹੀ ਗਈ, ਉਹਦਾ ਭਾਈ ਆ ਗਿਆ। ਭਾਈ ਆਇਆ ਤੇ ਜੇ ਤਾਂ ਪਹਿਲਾਂ ਕੱਚਾ ਜਿਹਾ ਘਰ ਤੀ, ਘਰ ਹੀ ਭੁੱਲ ਗਿਆ। ਜੋ ਪੱਕੇ ਬਾਰ ਦੇਖੇ, ਕਿਸੇ ਨੂੰ ਪੁੱਛਿਆ, ਕਹਿੰਦਾ ਯਾਰ ਸੁਲੇਮਾਨ ਕਾ ਘਰ ਤੀ ਇੱਥੇ ਜੇ? ਉਹ ਕਹਿੰਦਾ ਜਿੱਥੇ ਖੜਾ ਉਹਨਾਂ ਦਾ ਹੀ ਆਹ। ਦੇਖ ਕੇ ਕਹਿੰਦਾ ਆਹ। ਤੇ ਮਾਂ ਬੈਠੀ ਆ ਮੰਜੇ ਤੇ ਮੌਜ ਨਾਲ, ਕੰਨਾਂ 'ਚ ਪਾਈਆਂ ਡੰਡੀਆਂ, ਚਰਖਾ ਡਾਹਿਆ। ਮਾਂ ਨੇ ਤਾਂ ਸਿਆਣ ਲਿਆ, ਕਹਿੰਦੀ ਆ ਜਾ ਬਾਈ ਵੀਰਾ, ਕਿਉਂ ਖੜ ਗਿਆ ਬਾਹਰ 'ਚ, ਲੰਘਿਆ। ਹੁਣ ਲੰਘੇ ਕਿੱਥੋਂ, ਬੇਸ਼ਰਮੀ ਨਾਲ ਪੈਰ ਨਾ ਪੱਟਿਆ ਜਾਵੇ, ਕਿਉਂ ਫਿਰ ਵੀ ਭਾਈ ਹੁੰਦਾ। ਉਹ ਕਹਿੰਦੀ ਆ ਜਾ ਕੋਈ ਨਾ। ਆ ਗਿਆ ਭਾਈ, ਰੋਣ ਲੱਗ ਗਿਆ। ਉਹ ਕਹਿੰਦੀ ਕਿਉਂ ਰੋਣਾ, ਕੀ ਗੱਲ ਹੈ? ਕਹਿੰਦਾ ਮੈਥੋਂ ਭੈਣੇ ਗਲਤੀ ਹੋਈ, ਤੇਰੀ ਗਰੀਬੀ 'ਚ ਮੈਂ ਤੇਰੇ ਘਰੇ ਨਹੀਂ ਆਇਆ। ਕਹਿੰਦੀ ਕੋਈ ਨਾ, ਫੇਰ ਕੀ ਹੋ ਗਿਆ, ਕੋਈ ਗੱਲ ਨਹੀਂ, ਤੂੰ ਬੈਠ, ਚਾਹ ਬਣਾਉਣੀ ਆ ਮੈਂ। ਜੋ ਝਾਕਿਆ, ਭੈਣ ਦੀ ਮੈਂਸ ਖੜੀ ਹਥਣੀ ਵਰਗੀ ਵੀ, ਜਿੱਧਰ ਝਾਕੇ ਘਰ ਦੇ ਬੰਬ ਕੱਢੇ ਪਏ, ਬਾਹਰ ਪੱਕੇ ਚੰਗੀਆਂ ਸੁਹਾਤਾਂ, ਘਰ ਲਿਪੇ ਵੇ ਸਾਰੇ। ਚਾਹ ਚੂਹ ਪਿਆਈ, ਕਹਿੰਦੀ ਦੱਸ ਫਿਰ ਕਿਵੇਂ ਆਇਆ? ਭਰਜਾਈ ਨੂੰ ਲੈ ਆਉਂਦਾ ਨਾਲ। ਕਹਿੰਦਾ ਉਹ ਪਾਪੜ ਨੂੰ ਤਾਂ ਮੈਂ ਤੇਰੇ ਘਰੇ ਨਹੀਂ ਵੜਨ ਦਿੰਦਾ, ਮੈਂ ਤੇਰੇ ਕੋਲੇ ਕੁੜੀ ਆਉਂਦਾ ਸੀ, ਮੈਨੂੰ ਰੋਕਤਾ, ਕਹਿੰਦੀ ਜਾਈ ਨਾ, ਕੁਛ ਮੰਗ ਲੈਣਗੇ ਖਾਣ ਨੂੰ। ਕਹਿੰਦਾ ਅੱਜ ਸਾਡੇ ਤੇ ਉਹੀ ਹਾਲ ਹੋਇਆ ਪਿਆ। ਕਹਿੰਦੀ ਕੋਈ ਨਾ, ਤੈਨੂੰ ਲੋੜ ਆ ਜਿਹੜੀ ਚੀਜ਼ ਦੀ ਲੈ ਜਾ, ਪੈਸਿਆਂ ਦੀ ਲੋੜ ਆ ਪੈਸੇ ਲੈ ਜਾ, ਪੈਸੇ ਲੈ ਲੈ, ਦਾਣੇ ਲੈ ਲਈ, ਕੋਈ ਪਸ਼ੂ ਨਹੀਂ ਘਰੇ, ਪੈਸੇ ਲੈ ਲੈ, ਮੈਂਸ ਲੈ ਲਈ, ਸਾਡੇ ਘਰ ਤਾਂ ਹੁਣ ਮਾਲਕ ਦਾ ਬਹੁਤ ਕੁਛ ਆ। ਕਹਿੰਦਾ ਮੈਂ ਤਾਂ ਇੱਕ ਕੰਮ ਆਇਆ, ਸੁਲੇਮਾਨ ਨੂੰ ਮੈਂ ਰਿਸ਼ਤਾ ਕਰਨ ਨੂੰ ਕਹਿਣਾ ਕੁੜੀ ਦਾ। ਉਹ ਕਹਿੰਦੀ ਵੀ ਸੁਲੇਮਾਨ ਆਉਣ ਵਾਲਾ ਬਾਹਰੋਂ, ਤੂੰ ਉਹਦੇ ਨਾਲ ਗੱਲ ਕਰ ਲਈ। ਭਾਈ ਉਹ ਆਇਆ, ਮਿਲਾਏ ਹੱਥ, ਕਹਿੰਦਾ ਆਈ ਮਾਮਾ। ਬੁੜੀ ਨੇ ਉਂਗਲ ਮਾਰਤੀ ਵੀ ਹੋਰ ਨਾ ਕੁਛ ਕਹਿ ਦੀਂ ਵੀ ਗੁੱਸੇ 'ਚ, ਵੀ ਤੂੰ ਕਿਤੇ ਐ ਨਾ ਕਹਿ ਦੀਂ ਵੀ ਹੁਣ ਤੈਨੂੰ ਕੀ ਘਰ ਦਿਸ ਗਿਆ।
ਬੈਠ ਕੇ ਗੱਲਾਂ ਬਾਤਾਂ ਕਰੀਆਂ, ਕਹਿੰਦਾ ਕਿਵੇਂ ਆਇਆ ਮਾਮਾ? ਕਹਿੰਦਾ ਭਾਣਜੇ ਤੈਨੂੰ ਰਿਸ਼ਤਾ ਦੇਣ ਆਇਆ ਕੁੜੀ ਦਾ। ਕਹਿੰਦਾ ਤਾਂ ਮੇਰੀ ਮਾਂ ਨੂੰ ਪੁੱਛ ਲਾ। ਉਹ ਕਹਿੰਦੀ ਪੁੱਤ ਫੇਰ ਵੀ ਘਰ ਦੇ ਨੇ, ਤੂੰ ਹਾਂ ਕਰ ਦੇ। ਕਿ ਕੁੜੀ ਕਹਿੰਦੀ ਵੀ ਮੈਂ ਨਿੱਕੀ ਹੁੰਦੀ ਦੇਖੀ ਐ, ਉਹਨੂੰ ਕਹਿੰਦੀ ਵੱਡੀ ਹੋਈ ਨਹੀਂ ਮੈਂ ਹੁਣ ਦੇਖੀ। ਉਹ ਕਹਿੰਦਾ ਕੁੜੀ ਨੂੰ ਮੈਂ ਤੁਹਾਡੇ ਇੱਥੇ ਲਿਆ ਕੇ ਦਿਖਾ ਦੂੰ। ਚੱਲ ਕਹਿੰਦੀ ਠੀਕ ਆ। ਕਹਿੰਦਾ ਚੰਗਾ ਮੈਂ ਪੰਜ ਦਿਨਾਂ ਨੂੰ ਕੁੜੀ ਲੈ ਕੇ ਆਊਂ ਨਾਲ। ਭਾਈ ਆ ਗਿਆ, ਕਿਉਂ ਹੁਣ ਕੁੜੀ ਤਾਂ ਪਹਿਲਾਂ ਵੀ ਨਿੱਕੀ ਹੁੰਦੀ ਆਉਂਦੀ ਸੀ ਵੀ ਭੂਆ ਦਾ ਘਰ ਹੈ। ਆਇਆ ਕੁੜੀ ਦੇਖੀ, ਕਹਿੰਦੀ ਸੇਲੇਮਨ ਕਿਉਂ? ਕਹਿੰਦਾ ਬੇਬੇ ਠੀਕ ਆ। ਭਾਈ ਉਹ ਕਹਿਣ ਲੱਗਿਆ ਗੱਲ ਇੱਕ ਹੈ ਭੈਣੇ, ਮੈਥੋਂ ਕੁਛ ਨਹੀਂ, ਮੈਂ ਤਾਂ ਇਕੱਲੀ ਕੁੜੀ ਦੇਊਂ, ਮੈਥੋਂ ਕੁਛ ਨਹੀਂ ਦਿੱਤਾ ਜਾਣਾ, ਵੀ ਇਹਦਾ ਤਕੜਾ ਕੰਮ ਹੈ ਨਾ ਤਾਂ ਹੁਣ। ਉਹ ਕਹਿੰਦੀ ਮੈਂ ਤਾਂ ਕੁਛ ਨਹੀਂ ਮੰਗਦੀ, ਤੇ ਅਸੀਂ ਤਾਂ ਪੰਜ ਬੰਦੇ ਜਾ ਕੇ ਨਿਕਾਹ ਲਿਆਵਾਂਗੇ, ਤੇਰੇ ਜ਼ਿਆਦੇ ਬੰਦੇ ਨਹੀਂ ਆਉਂਦੇ। ਕਹਿੰਦਾ ਚੰਗਾ। ਭਾਈ ਰੁਪਈਆ ਧਰ ਗਿਆ, ਦਿਨ ਬੰਨਤਾ। ਲਵੇ ਗਮਾਂਢੀ ਤੀ ਜਿਨ੍ਹਾਂ ਨੇ ਉਹਦੀ ਬਾਹਲੀ ਮਦਦ ਕਰੀ ਤੀ ਬੁੜੀ ਦੀ, ਤਕੜਾ ਜ਼ਿਮੀਂਦਾਰ ਤੀ। ਉਹ ਕਹਿੰਦਾ ਹੁੰਦਾ ਬਥੇਰੇ ਆਪਣੇ ਦਾਣੇ ਹੁੰਦੇ ਆ, ਉਹ ਹਾੜੀ ਸਾਉਣੀ ਉਹਨੂੰ ਦੋ ਦੋ ਮਣ ਦਾਣੇ ਦੇਣੇ, ਉਹਨੇ ਕਹਿ ਦੇਣਾ ਵੀ ਦੁੱਧ ਸਾਡੇ ਘਰੋਂ ਲੈ ਜਾ, ਕਿਸੇ ਤੋਂ ਮੰਗੀ ਨਾ। ਉਹ ਕਹਿੰਦੀ ਐਂ ਕਰ ਤੇਰੇ ਤਾਏ ਨੂੰ ਸੱਦ ਕੇ ਲਿਆ। ਉਹ ਸੱਦ ਲਿਆਂਦਾ ਭਾਈ। ਉਹ ਕਹਿੰਦਾ ਤਾਇਆ ਘਰੇ ਆ। ਉਹ ਵਗ ਗਿਆ। ਉਹ ਕਹਿੰਦੀ ਦੇਖ ਤੈਂ ਮੇਰੀ ਕਰੀ ਆ ਮਦਦ, ਵੀ ਮੈਂ ਤੇਰੀ ਰਾਇ ਨਾ ਕਰੂੰ ਜੋ ਕੰਮ ਕਰੂੰ, ਮੇਰੇ ਮੁੰਡੇ ਨੂੰ ਆਹ ਕੁੜੀ ਦਾ ਸਾਕ ਆਉਂਦਾ, ਮੇਰੇ ਭਰਾ ਦੀ ਕੁੜੀ ਹੈ ਇਹ। ਕਹਿੰਦਾ ਲੈ ਲਓ, ਨਾ ਇਹ ਤੁਹਾਡੀ ਬਿਰਾਦਰੀ ਹੈ, ਨਾ ਤੁਹਾਡੇ ਘਰ ਸਕੇ ਨੇ, ਤੁਹਾਡੀ ਰਿਸ਼ਤੇਦਾਰੀ ਹੈ। ਤੇ ਕਹਿੰਦਾ ਲੈ ਲਾ। ਕਹਿੰਦੀ ਮੈਂ ਇਸ ਵੀ ਜੇ ਉਹਨੇ ਹਾਂ ਕੀਤੀ ਤਾਂ ਸਾਕ ਲਊ, ਮੈਂ ਤੇ ਮੇਰੀ ਮਦਦ ਕਰੀ ਆ, ਮੈਂ ਹਰ ਇੱਕ ਚੀਜ਼ ਤੇ ਤੇਰੀ ਰਾਏ ਲੈਣੀ ਆ, ਤੈਂ ਮੇਰੇ ਔਖੇ ਸੌਖੇ ਉਹਨਾਂ ਟਾਈਮ ਲੰਘਾਏ ਨੇ ਗਰੀਬੀ ਦੇ। ਕਹਿੰਦੀ ਹੁਣ ਤਾਂ ਸਾਰੇ ਰਿਸ਼ਤੇਦਾਰ ਹੀ ਆਉਣ ਨੂੰ ਤਿਆਰ ਨੇ, ਕਹਿੰਦੀ ਉਦੋਂ ਕੋਈ ਨਹੀਂ ਆਇਆ। ਕਹਿੰਦਾ ਚੱਲ ਹੁੰਦਾ ਕੋਈ ਨਾ, ਗਰੀਬੀ ਕਹੀ ਜਿਹੀ ਚੀਜ਼ ਆ, ਹੁਣ ਤੇਰੇ ਰੱਬ ਨੇ ਗਰੀਬੀ ਚੱਕਤੀ, ਅਮੀਰੀ ਹੋ ਗਈ, ਹੁਣ ਤੂੰ ਹੰਕਾਰ ਮਾਣ ਨਾ ਕਰੀਂ ਇਹ ਚੀਜ਼ ਦਾ। ਕਹਿੰਦੀ ਨਹੀਂ ਕਰਦੀ ਨਹੀਂ। ਭਈ ਰਿਸ਼ਤਾ ਲੈ ਲਿਆ। ਕਹਿੰਦੀ ਤੈਂ ਜਾਣਾ ਜਾਣਾ ਹੋਊ ਉੱਦਣ। ਕਹਿੰਦਾ ਕੋਈ ਨਾ ਮੈਂ ਵਗ ਜੂ। ਭਾਈ ਪੰਜ ਬੰਦੇ ਵਗ ਗਏ, ਨਾਲ ਉਹ ਵਗ ਗਿਆ। ਉਹ ਕਹਿਣ ਲੱਗਾ ਵੀ ਸਵੇਰੇ ਜਾਣਾ। ਕਹਿੰਦਾ ਕੋਈ ਮਾੜੀ ਮੋਟੀ ਟੂੰ ਮਸਾਲਾ ਕਰਾਇਆ। ਕਹਿੰਦੀ ਦੱਸ ਆਪਾਂ ਤਾਂ ਨਗਦਾਂ ਦੀ ਲੈ ਲਾਂਗੇ। ਕਹਿੰਦਾ ਫੇਰ ਵੀ, ਕਹਿੰਦੀ ਚੱਲ ਵੀ ਕੁੜੀ ਨੂੰ ਟੂਮਾਂ ਪਾ ਦਿੰਦੇ ਆਪਾਂ। ਕਹਿੰਦਾ ਚੰਗਾ। ਕਹਿੰਦਾ ਵਧੀਆ ਹੀ ਪਾ, ਹੁਣ ਤੂੰ ਤਾਂ ਤਕੜੀ ਐ। ਭਾਈ ਜਾ ਕੇ ਉਹਨੇ ਤਾਂ ਜਿਹੜੀਆਂ ਉਹਨਾਂ ਉਹਨਾਂ ਟਾਈਮਾਂ 'ਚ ਟੂਮਾਂ ਹੁੰਦੀਆਂ, ਸਿੰਘ ਤਵੀਤ, ਆਹ ਕੰਨਾਂ ਦੇ ਵਿੱਚ ਬਾਲੇ ਬੂਲੇ, ਭਈ ਖਾਸੇ ਦਸ ਬਾਰਾਂ ਤੋਲੇ ਦਾ ਸਮਾਨ ਖਰੀਦ ਕੇ ਤੇ।
ਉਦੋਂ ਰਸ ਹੁੰਦੇ ਜਾਂਦੇ, ਰਸ ਲੈ ਕੇ ਜ਼ਿਮੀਂਦਾਰ ਵੀ ਬਾਗਾਂ ਨਾਲ ਚੱਲ ਨਿਕਾਹ ਲਿਆਏ। ਉਹ ਮੁੰਡੇ ਨੂੰ ਕਹਿੰਦੀ, ਐਂ ਗੱਲ ਆ ਪੁੱਤ, ਆਪਾਂ ਸਾਰੀ ਉਮਰ ਦੇ ਜੱਟਾਂ ਤੋਂ ਖਾਂਦੇ ਹਾਂ, ਹੁਣ ਤੂੰ ਐਂ ਕਰ, ਪਹਿਲਾਂ ਤਾਂ ਪਰੋਸਾ ਫੇਰਦੇ। ਉਦੋਂ ਪਰੋਸਾ ਫੇਰਦੇ ਹੁੰਦੇ, ਵੱਡੀ ਚੀਜ਼ ਤੇ ਅਗਲਾ ਕਹਿੰਦਾ ਫਲਾਨਾ ਪਰੋਸਾ ਦੱਬ ਗਿਆ। ਨਾ ਇਹ ਸੁੱਕੇ ਆ ਚਾਵਲ ਉਬਾਲ ਕੇ ਸੁੱਕੇ ਹੁੰਦੇ, ਇੱਕ ਸ਼ੱਕਰ ਦੀ ਕੌਲੀ ਜਿਹੀ ਪਾ ਦਿੰਦੀਆਂ ਬੁੜੀਆਂ ਵਿੱਚ। ਬਸ ਆਹੀ ਚੀਜ਼ ਸੀ, ਬੜਾ ਵੱਡਾ ਮਸ਼ਹੂਰ ਬਣੀ ਤੀ ਉਹ ਚੀਜ਼। ਤੇ ਕੜਾਹੀ ਚੜ੍ਹਾ ਲਈ, ਕਹਿੰਦੀ ਨਾ ਹੁਣ ਤੂੰ ਐਂ ਕਰ, ਜਿੰਨੇ ਤੇਰੇ ਯਾਰ ਮਿੱਤਰ ਨੇ ਲੋਕਾਂ ਦੇ ਵਿਆਹੀ ਗਿਆ ਤੇ ਸਭ ਨੂੰ ਸੱਦ ਕੇ ਨਾ ਆਪਣੇ ਘਰੇ, ਤੇ ਇਹਨਾਂ ਦਾ ਵੀ ਮਾਣ ਤਾਣ ਕਰ। ਕਹਿੰਦਾ ਚੰਗਾ ਭਾਈ। ਮੁੰਡੇ ਨੇ ਸੱਦੇ, ਉਹ ਸੱਦ ਕੇ ਆਪਦਾ ਪਹਿਲਾਂ ਭਰੋਸਾ ਫੇਰਤਾ, ਜ਼ਿਮੀਂਦਾਰਾਂ ਨਾਲ ਵਧੀਆ ਵਰਤਾਵਾ ਸੀਗਾ। ਫਿਰ ਉਹਨੇ ਸਾਰੇ ਮੁੰਡਿਆਂ ਨੂੰ ਲੱਡੂ ਪਿਆਨੀ ਖਵਾਈ, ਕਹਿੰਦਾ ਦੇਖੋ ਮੈਂ ਤਾਂ ਪੀਂਦਾ ਨਹੀਂ, ਤੁਸੀਂ ਪੀਣੀ ਆ, ਲਿਆ ਕੇ ਧਰਤੀ। ਕਿਉਂ, ਉਹ ਤਾਂ ਪੱਕਾ ਨਵਾਜੀ ਬੰਦਾ ਸੀ, ਪੀਂਦਾ ਨਹੀਂ ਤੀ। ਰੱਬ ਕਨੀ ਧਿਆਨ ਸੀ ਬਹੁਤ, ਕਮਾਈ ਦੇ ਧਿਆਨ ਸੀ। ਹਰੇਕ ਬੰਦਾ ਕਿਹਾ ਕਰੇ ਯਾਰ ਉਹ ਮੁੰਡਾ ਬਹੁਤ ਸਾਊ ਆ, ਬਹੁਤ ਕੰਮ ਚੜ੍ਹਾਤਾ। ਚੜ੍ਹਾਉਂਦੀ ਕੁਦਰਤ ਹੁੰਦੀ ਹੈ, ਇੱਕ ਬੰਦਾ ਤਾਂ ਜਰੀਆ ਬਣਦਾ, ਕੋਈ ਨਾ ਕੋਈ ਉਹ ਹੀਲਾ ਬਣਾਉਂਦੇ ਆ, ਦੱਸ ਦਿੰਦੀ ਆ ਵੀ ਇੱਥੋਂ ਐਂ ਕਰ ਲਾ। ਅਤੇ ਵਧੀਆ ਪਿੰਡ ਦੇ ਵਿੱਚ ਸਹਿਚਾਰ ਹੋ ਗਿਆ ਸੋਹਣਾ। ਪਿੰਡ ਦੇ ਵਿੱਚ ਉੱਥੇ ਜਦੋਂ ਸਹੁਰੀ ਗਏ, ਉਹਨੂੰ ਕਹਾਂ ਤਾਇਆ ਤੂੰ ਤਾਂ ਸਿਆਣਾ, ਕੀ ਦਿੰਦੇ ਦੁੰਦੇ ਹੁੰਦੇ ਨੇ ਵੀ ਸਹੁਰੀ ਜਾ ਕੇ ਕੁਛ? ਕਹਿੰਦਾ ਇੱਕ ਤਾਂ ਉੱਥੇ ਮਸੀਤ ਹੈ, ਉਦੋਂ ਗੁਰਦੁਆਰੇ ਬਿਰਲੇ ਹੁੰਦੇ, ਕਹਿੰਦਾ ਉੱਥੇ ਇੱਕ ਗੁਰਦੁਆਰਾ ਪੈਂਦਾ, ਕਹਿੰਦਾ ਉਹਨੂੰ ਤਾਂ ਪੈਸੇ ਦੇ ਕੇ ਆਈਂ, ਤੇਰਾ ਨਾਂ ਨਿਕਲ ਜੂ, ਨਾਲੇ ਪੁੰਨ ਆ। ਉਹਨਾਂ ਟਾਈਮਾਂ 'ਚ ਬਈ ਉਹਨੇ ਪੰਜ ਸੌ ਤਾਂ ਮਸੀਤ ਨੂੰ ਤੇ ਪੰਜ ਸੌ ਗੁਰਦੁਆਰੇ ਨੂੰ ਦੇ ਤਾ, ਬੱਲੇ ਬੱਲੇ ਹੋ ਗਈ ਵੀ ਬੜਾ ਉਹ ਫਲਾਨਾ ਦੇ ਮੁੰਡਾ ਵਿਆਹੁਣ ਆਇਆ, ਪੰਜ ਪੰਜ ਸੌ ਗੁਰਦੁਆਰੇ ਨੂੰ ਦੇ ਕੇ, ਜਿਵੇਂ ਹੁਣ ਪੰਜ ਹਜ਼ਾਰ ਦੇ ਦੇ ਕੋਈ। ਪੰਜ ਸੌ ਬੜੀ ਵੱਡੀ ਚੀਜ਼ ਸੀ। ਆ ਗਈ ਕੁੜੀ ਬਹੁਤ ਸੁਨੱਖੀ ਸਿਆਣੀ ਤੀ ਭਈ। ਉਹਨੇ ਸੱਸ ਨੇ ਕਿਹਾ, ਕਹਿੰਦੀ ਗੱਲ ਸੁਣ ਲੈ ਪੁੱਤ, ਤੂੰ ਹੁਣ ਪੂਰਾ ਸੋਚ ਸਮਝ ਕੇ ਚੱਲੀ, ਇਹਦੀ ਕਿਸੇ ਗੱਲੋਂ ਨਿਆਦਰੀ ਨਾ ਹੋ ਜੇ। ਕਹਿੰਦੀ ਨਹੀਂ ਭੂਆ, ਮੈਂ ਬਿਲਕੁਲ ਨਹੀਂ ਐਂ ਕਰਦੀ। ਭਾਈ ਬੜੀ ਸਿਆਣੀ ਤੀ, ਉਹਨੇ ਵੀ ਲੋਕਾਂ ਦਾ ਜਾਣਦੀ ਦੀ ਕੰਮ ਧੰਦਾ, ਦਰੀਆਂ ਬੁਣਨ ਹੋਰ ਇਹੋ ਜਿਹਾ ਕੁਛ, ਪਿੰਡ ਦੀਆਂ ਜੱਟਾਂ ਦੀਆਂ ਕੁੜੀਆਂ ਨੂੰ ਸਿਖਾ ਦਿਆ ਕਰੇ, ਆ ਜਾ ਕਰਨ ਵੀ ਚਲੋ ਪਰਜਾਪਤਾਂ ਦੀ ਬਹੂ ਜਾਣਦੀ ਆ ਬਹੁਤ ਕੰਮ, ਉਹਦੇ ਕੋਲੇ ਚੱਲਾਂਗੇ, ਉਹ ਵੀ ਸਿਖਾਇਆ ਕਰੇ। ਵਧੀਆ ਪਰਚੋਂ ਪੈ ਗਈ ਪਿੰਡ ਦੇ ਵਿੱਚ। ਅਤੇ ਉੱਧਰੋਂ ਉਹ ਮੁੰਡੇ ਨੂੰ ਵੀ ਵਧੀਆ ਆਮਦਨ ਹੋਣ ਲੱਗ ਗਈ। ਕਿਉਂ ਦਸ ਖੋਤੇ ਸੀ, ਆਵੇ ਦੇ ਵਿੱਚ ਬਹੁਤ ਇੱਟ ਪੈ ਜਾਂਦੀ, ਉਦੋਂ ਭੱਠੇ ਨਾ ਹੁੰਦੇ, ਆਵਿਆਂ 'ਚ ਇੱਟ ਪੱਕਦੀ। ਇਹ ਤਾਂ ਭੱਠੇ ਹੁਣ ਚੱਲੇ ਨੇ, ਪਹਿਲਾਂ ਆਵੇ ਹੁੰਦੇ ਬਹੁਤ ਉੱਚੇ ਉੱਚੇ ਵਗ ਜਾਂਦੇ ਅਤੇ ਲੱਕੜ ਪੈਂਦੀ, ਗੋਹਾ ਪਾਥੀਆਂ ਪੈਂਦੀਆਂ, ਗਿੱਲੀ ਲੱਕੜ ਪੈ ਜਾਂਦੀ, ਟੋਟੇ ਬਣਾ ਬਣਾ ਚਾਰ ਚਾਰ ਫੁੱਟ ਦੇ। ਅੱਗ ਉਸ ਅੱਗ ਦੇ ਨਾਲ ਪੱਕਦੀ, ਆਵੇ ਦੀ ਇੱਟ ਬਹੁਤ ਪੱਕੀ ਹੁੰਦੀ, ਬਹੁਤ ਜ਼ਿਆਦਾ।
ਭਰਨਾ ਵੀ ਉਹਨੇ, ਕੱਢਣਾ ਵੀ ਉਹਨੇ, ਨਿਰੇ ਪੈਸੇ ਬਣ ਜਾ ਕਰਨ। ਤਕੜਾ ਬੰਦਾ ਤੀ, ਲਾਲੇ ਨੂੰ ਵੀ ਐਂ ਹੋ ਗਿਆ, ਕਹਿੰਦਾ ਪੈਸੇ ਪੂਸਿਆਂ ਦੀ ਹੋਰ ਲੋੜ ਆ ਲੈ ਲਈ। ਕਹਿੰਦਾ ਜੀ ਬਸ ਸਰ ਗਿਆ, ਉਦੋਂ ਵੀ ਸਾਨੂੰ ਲੋੜ ਤੀ, ਲੈ ਲਏ ਉਦੋਂ ਖੋਤੇ ਲੈਣੇ ਦੀ। ਕਿਸੇ ਨੂੰ ਦੱਸਿਆ ਨਹੀਂ, ਬੜੇ ਗੁਪਤ ਰੱਖੇ। ਅੱਜ ਤਾਂ ਮੇਰੇ ਵਰਗੇ ਕੋਲ ਜੇ ਪੰਜ ਸੌ ਜੇ ਵੀਹਾਂ 'ਚ ਤੁਰਿਆ ਫਿਰਦਾ, ਜੇਬ ਖੜਕਾਉਂਦਾ ਵੀ ਕਿਉਂ ਮੁਫਤ ਦਾ ਮਿਲਿਆ ਚ ਬਹੁਤ ਔਖਾ ਚੱਲ ਰੱਖਣਾ, ਕੋਈ ਮਾਜਨੇ ਵਾਲਾ ਬੰਦਾ ਹੀ ਰੱਖਦਾ। ਬੜਾ ਸੋਹਣਾ ਕ- ਕਾਰੋਬਾਰ ਚਲਾ ਲਿਆ। ਬਾਹਰ ਬਾਹਰਾਂ ਭਾਈ ਜਿਹੜੇ ਰਿਸ਼ਤੇਦਾਰ ਹਟ ਗਏ ਤੀ ਵਰਤਨੋਂ, ਫਿਰ ਲੱਗ ਗਏ ਆਉਣ। ਤਾਂ ਦੱਸਿਆ ਹੀ ਨਾ ਭਾਈ ਅਸੀਂ ਤੇਰੇ ਵਿਆਹ 'ਚ ਉਦੋਂ ਆਏ ਆਉਂਦੇ, ਫਿਰ ਹਰੇਕ ਐਂ ਕਰਦੇ। ਉਹ ਕਹਿੰਦੀ ਕੋਈ ਨਾ, ਭੁੱਲ ਗਏ ਸੀ। ਮੁੰਡੇ ਨੂੰ ਕਹਿੰਦੀ ਰੁੱਖਾ ਨਾ ਹੁਣ ਬੋਲੀ, ਬਥੇਰੇ ਆਉਣਗੇ, ਕਿਸੇ ਨੂੰ ਕੁਛ ਨਹੀਂ ਹੁੰਦਾ, ਕੁਦਰਤ ਨੇ ਆਪਾਂ ਨੂੰ ਵਧਾਇਆ। ਅਤੇ ਜਿਵੇਂ ਹੁਣ ਇੱਥੇ ਆਪਣੀ ਲਾ ਲਾ, ਜੇ ਕੋਈ ਤਕੜਾ ਬੰਦਾ ਉਹਦੇ ਤਾਂ ਸਾਰ ਸੌ ਬੇਲੀ ਬਣ ਜਾਂਦੇ, ਤੀਜੀ ਥਾਂ ਤੋਂ ਸਕੀਰੀ, ਇਹ ਤਾਂ ਮੇਰੇ ਚਾਚੇ ਦੇ ਜਮਾਈ ਆ, ਗਾਹਾਂ ਚਾਚੇ ਦੇ ਜਮਾਈ ਨਾਲ ਪਿਆਰ ਪੈ ਜਾਂਦਾ। ਜੇ ਗਰੀਬੀ ਆ ਗਈ, ਘਰ ਦੇ ਜਮਾਈ ਨੂੰ ਨਹੀਂ ਕੋਈ ਘਰੇ ਵੜਨ ਦਿੰਦਾ, ਕਹਿੰਦਾ ਨੰਗਾ ਭਾ ਰੋਟੀ ਮੰਗੂ ਨਹੀਂ ਦਾਣੇ ਮੰਗੂ, ਬਾਹਰ ਡਾ ਦਿਓ, ਕਹਿ ਦਿਓ ਤਾਂ ਘਰੇ ਹੈ ਨਹੀਂ ਗਾ। ਕਿਉਂ ਜਿਹੜੀ ਬੜੀ ਚੀਜ਼ ਹੈ ਇਹ, ਤੁਰਦੇ ਬੰਦੇ ਦਾ ਹਰੇਕ ਸਾਥੀ ਆ। ਜਦੋਂ ਕਮਜ਼ੋਰੀ ਆ ਜੇ ਉਦੋਂ ਤਾਂ ਕੋਈ ਪੱਲੇ ਦਾ ਪੂਰਾ ਹੀ ਹੱਥ ਫੜਦਾ, ਚਾਹੇ ਉਹ ਮਾਲਕ ਫੜਦਾ। ਬੜੀ ਉਹਦੇ ਤੰਗੀ ਆਈ ਅਤੇ ਬੜੀ ਫਿਰ ਉਹਦੇ ਉੱਤੇ ਇੱਕ ਐਸ ਦਿਖਾਤੀ। ਮੈਂ ਵੀ ਦੇਖਿਆ ਖੁਦ ਸਾਡੇ ਪਿੰਡ ਦੇ ਵਿੱਚ ਇੱਕ ਬੰਦਿਆਂ ਦੇ ਉੱਤੇ ਇੰਨੀ ਗਰੀਬੀ ਤੀ, ਸੁਨਿਆਰ ਤੀ, ਹੁਣ ਤਾਂ ਉਹ ਬਾਗੇ ਰਾਜੀਏ। ਸਾਡੇ ਨਾਲ ਮਾਲ ਚਾਰਦਾ ਹੁੰਦਾ ਮੁੰਡਾ ਉਹਨਾਂ ਦਾ। ਅਸੀਂ ਮੋੜੇ ਲਵਾਉ ਲਵਾਉਂਦੇ ਉਹ ਤੋਂ ਅੱਧੀ ਅੱਧੀ ਰੋਟੀ ਪਾਲੀ ਦੇ ਦਿੰਦੇ, ਇੱਥੇ ਤੱਕ ਗਰੀਬੀ ਤੀ। ਉਹਨਾਂ ਦੀਆਂ ਗੱਲਾਂ ਇਹ ਕਈ ਵਾਰ ਮਨ 'ਚ ਜ਼ਿਆਦਾ ਕਹਿ ਹੁੰਦਾ ਵੀ ਧੰਨ ਹੈ। ਅੱਜ ਉਹ ਅੱਜ ਐਡਾ ਵੱਡਾ ਤਕੜਾ ਕੰਮ ਆ, ਚੱਕੀ ਲੱਗੀ ਆ, ਬਹੁਤ ਤਕੜਾ ਕੰਮ ਆ। ਮੈਂ ਜਾ ਕੇ ਆਇਆ, ਫਿਰ ਉਹਨੇ ਉਹ ਗੱਲ ਯਾਦ ਰੱਖੀ। ਮੈਨੂੰ ਕਹਿੰਦਾ, ਹਰਬੰਸ ਆ ਉਹਦਾ ਨਾਂ, ਮੈਨੂੰ ਕਹਿੰਦਾ ਦੇਖ ਲੈ ਬਾਈ ਓਏ, ਆਪਾਂ ਉਦੋਂ ਮੈਂ ਮੋੜੇ ਲਾਉਂਦਾ ਹੁੰਦਾ। ਮੈਂ ਕਿਹਾ ਯਾਰ ਤੂੰ ਹੁਣ ਨਾ ਇਹ ਗੱਲ ਕਹਿ। ਕਹਿੰਦਾ ਮੇਰੇ ਤਾਂ ਯਾਦ ਹੈ। ਮੈਂ ਕਿਹਾ ਯਾਦ ਤਾਂ ਸਾਡੇ ਵੀ ਹੈ, ਪਰ ਮੈਂ ਕਿਹਾ ਸ਼ੁਕਰ ਆ ਮਾਲਕ ਦਾ, ਅੱਜ ਲੱਖਾਂਪਤੀ ਬਣੇ ਬੈਠੇ ਆ। ਵੀ ਕੁਦਰਤ ਇੱਕ ਇਹੀ ਜਿਹੀ ਚੀਜ਼ ਆ, ਬੰਦੇ ਨੂੰ ਬੜਾ ਚੜ੍ਹਾ ਦਿੰਦੀ ਹੈ, ਬੜੀ ਉਹ ਮਾਲਕ ਦੀ ਦਇਆ ਹੈ। ਅਤੇ ਕਦੇ ਵੀ ਹੈ ਗੁਰਬਾਣੀ ਵੀ ਸੰਤ ਮਹਾਤਮਾ ਵੀ ਕਹਿੰਦੇ ਨੇ, ਜੇ ਮਾਲਕ ਦਿੰਦਾ ਨਾ ਉਹਨੂੰ ਹਜ਼ਮ ਕਰ ਲਓ, ਉਹਨੂੰ ਜ਼ਿਆਦਾ ਨਾ ਕੌਡੀਆਂ ਵਾਂਗੂ ਖੜਕਾਓ ਨਾ ਪਾ ਕੇ ਗੀਝੇ ਦੇ ਵਿੱਚ, ਉਹ ਦੇਣ ਵਾਲਾ ਲੈ ਵੀ ਸਕਦਾ ਹੁੰਦਾ, ਉਹਦੇ 'ਚ ਪਾਵਰ ਹੁੰਦੀ ਹੈ। ਹਾਂ ਜੀ ਦੇਖ।